ਸਭ ਤੋਂ ਪਹਿਲਾਂ ਤਾਂ ਇੱਕ ਜਿਹੜਾ ਰੋਂਗ ਨੈਰੇਟਿਵ ਸਿਰਜਿਆ ਜਾ ਰਿਹਾ ਹੈਗਾ ਆਮ ਆਦਮੀ ਪਾਰਟੀ ਵੱਲੋਂ, ਦੋ ਤਿੰਨ ਇਸ਼ੂ ਹੈਗੇ ਆ, ਉਹਨਾਂ ਦੇ ਉੱਤੇ ਆਪਾਂ ਮੈਂ ਗੱਲ ਕਰਨੀ ਚਾਹੁੰਦਾ ਹਾਂ। ਨੰਬਰ ਇੱਕ ਤਾਂ ਹੈਗਾ ਆ ਕਿ ਪਰਸੋਂ ਅ, ਭਗਵੰਤ ਮਾਨ ਜੀ, ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਟਵੀਟ ਕੀਤਾ ਕਿ ਇੱਕ ਕਰੋੜ ਤਰਵੰਜਾ ਲੱਖ ਅ, ਜਿਹੜੇ ਬੈਨੀਫੀਸ਼ੀਅਰੀ ਆ, ਜਿਨ੍ਹਾਂ ਨੂੰ ਫ੍ਰੀ ਅਨਾਜ ਮਿਲਦਾ ਹੈਗਾ, ਉਹਦੇ ਵਿੱਚੋਂ ਪਚਵੰਜਾ ਲੱਖ ਸੈਂਟਰ ਗਵਰਨਮੈਂਟ ਬੈਨੀਫੀਸ਼ੀਅਰੀ ਦਾ ਨਾਂ ਕੱਟਣਾ ਚਾਹੁੰਦੀ ਹੈ। ਇਹ ਟੋਟਲੀ ਹੰਡਰਡ ਪਰਸੈਂਟ ਰੋਂਗ ਹੈ, ਗਲਤ ਹੈ, ਕਿਉਂਕਿ ਆਪਣਾ ਭਾਰਤ ਸਰਕਾਰ ਨੇ ਕਿਸੇ ਦਾ ਨਾਂ ਕੱਟਣ ਲਈ, ਐਡ ਕਰਨ ਲਈ ਕੋਈ ਉਹਨਾਂ ਕੋਲ ਅਖਤਿਆਰ ਨਹੀਂ ਹੈ। ਸਾਰੇ ਸਟੇਟ ਗਵਰਨਮੈਂਟ ਨੂੰ ਦਿੱਤੇ ਹੋਏ ਆ। ਪੰਜਾਬ ਸਰਕਾਰ ਨੇ ਆਪਣਾ ਕ੍ਰਾਈਟੇਰੀਆ ਬਣਾਉਣਾ ਹੈਗਾ ਕਿ ਕਿਹਨੂੰ ਆਪਾਂ ਰਾਸ਼ਨ ਦੇਣਾ ਹੈ ਤੇ ਕਿਹਨੂੰ ਨਹੀਂ ਦੇਣਾ। ਤੇ ਜਿਹੜੇ ਫੈ- ਜਿਹੜੇ ਫੈਕਟਸ ਐਂਡ ਫਿਗਰਸ ਆ, ਉਹ ਇਹ ਹੈਗੇ ਆ, ਅ, ਆਪਣੇ ਅ, ਜਿਹੜੇ ਆਪਣਾ ਅ, ਪ੍ਰਹਲਾਦ ਜੋਸ਼ੀ ਜੀ ਹੈ, Central Food and Civil Supply Minister ਹੈ, ਉਹਨਾਂ ਨੇ ਦੋ ਘੰਟੇ ਦੇ ਅੰਦਰ ਅੰਦਰ, ਇਹਨਾਂ ਦੇ ਪੰਜਾਬੀ ਚ ਟਵੀਟ ਸੀਗਾ, ਹਿੰਦੀ ਚ ਟਵੀਟ ਸੀਗਾ ਭਗਵੰਤ ਮਾਨ ਜੀ ਦਾ, ਔਰ ਉਹਦਾ ਜਵਾਬ ਜਿਹੜਾ ਅੰਗਰੇਜ਼ੀ ਟਵੀਟ ਦੇ ਵਿੱਚ ਉਹਨਾਂ ਨੇ ਦਿੱਤਾ ਆ, ਮੈਂ ਕਾਪੀ ਨਾਲ ਲੈ ਕੇ ਆਇਆ, ਤੁਸੀਂ ਜਦੋਂ ਮਰਜ਼ੀ ਇਹਦੀ ਕਾਪੀ ਵੀ ਤੁਹਾਨੂੰ ਜਾਣ ਤੋਂ ਪਹਿਲਾਂ ਦੇ ਦਾਂਗੇ। ਉਹਨਾਂ ਨੇ ਕਿਹਾ ਹੈਗਾ ਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਆ ਕਿ ਬਈ ਸਾਰੇ ਹੀ ਆਪਣਾ ਪੂਰੇ ਇੰਡੀਆ ਦੇ ਵਿੱਚ E K Y C, know your customer, ਸਾਰਿਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਪੰਜਾਬ ਸਰਕਾਰ ਨੇ ਤਿੰਨ ਵਾਰ ਆਪਣਾ ਐਕਸਟੈਂਸ਼ਨ ਲਈ ਹੈ, ਉਸ ਤੋਂ ਬਾਅਦ ਹੁਣ ਆਪਣਾ ਇੱਕ ਰੋਂਗ ਨੈਰੇਟਿਵ। ਦੇਖੋ, ਮ- ਮੁੱਖ ਮੰਤਰੀ ਹੈ ਭਗਵੰਤ ਮਾਨ ਜੀ, ਜਦੋਂ ਮੁੱਖ ਮੰਤਰੀ ਬੋਲਦਾ ਤਾਂ ਉਹ ਸਾਡੀ ਤਿੰਨ ਸਵਾ ਤਿੰਨ ਕਰੋੜ ਦੀ ਆਬਾਦੀ ਪੰਜਾਬੀਆਂ ਦੀ, ਉਹਨੂੰ ਰਿਪਰੈਜ਼ੈਂਟ ਕਰਦਾ ਹੈਗਾ। ਤੇ ਇਹ ਨਹੀਂ ਹੈਗਾ ਕਿ ਇਕੱਲਾ ਭਗਵੰਤ ਸਿੰਘ ਮਾਨ ਬੋਲ ਰਿਹਾ ਹੈਗਾ, ਬਲਕਿ ਪੰਜਾਬੀ ਬੋਲ ਰਹੇ ਆ। ਤੇ ਉਹਨਾਂ ਨੂੰ ਆਪਣਾ ਉਹ ਜੇ ਝੂਠ ਬੋਲਦਾ ਹੈਗਾ ਤਾਂ ਇੰਜ ਇੰਪ੍ਰੈਸ਼ਨ ਜਾਂਦਾ ਹੈਗਾ ਕਿ ਸਾਰੇ ਪੰਜਾਬੀ ਐਦਾਂ ਦੇ ਹੋਣੇ ਆ, ਨਸ਼ੇੜੀ ਹੋਣੇ ਆ, ਝੂਠੇ ਹੋਣੇ ਆ। ਤੇ ਆਪਣਾ ਭਗਵੰਤ ਮਾਨ ਜੀ ਨੇ ਜਿਹੜੀ ਇਹ ਗੱਲ ਕਹੀ ਆ ਕਿ ਪਚਵੰਜਾ ਲੱਖ ਬੈਨੀਫੀਸ਼ਰੀ ਦੇ ਨਾਮ ਇੱਕ ਦਾ ਵੀ ਕੱਟਣ ਨਹੀਂ ਦਿਆਂਗਾ, ਭਾਈ ਇਹ ਤਾਂ ਹੈ ਹੀ ਨਹੀਂ ਹੈ। ਇਹ ਤਾਂ ਜਿਹੜੇ ਨਾਂ ਕੱਟਣੇ ਜਾਂ ਐਡ ਕਰਨੇ, ਇਹ ਤਾਂ ਪ੍ਰੈਰੋਗੇਟਿਵ ਹੀ ਸਟੇਟ ਗਵਰਨਮੈਂਟ ਦਾ ਆ। ਤੇ ਜਿਹੜਾ ਆਪਣਾ ਮੈਂ ਉਹ ਵੀ ਕਾਨਫਰੰਸ ਦੇਖੀ ਹੈਗੀ ਆ ਆਪਣੀ ਵੀਡੀਓ, ਤੁਸੀਂ ਤੁਹਾਡੇ ਜੋ ਬਹੁਤ ਸਾਰੇ ਲੋਕੀ ਗਏ ਹੋਣੇ ਆ, ਹਰਜੋਤ ਸਿੰਘ ਬੈਂਸ ਜੀ ਦੀ, ਜਿਹੜੇ ਤੁਹਾਡੇ ਜ਼ਿਲ੍ਹੇ ਦੇ ਮੰਤਰੀ ਆ, ਕਿ ਜੀ ਟੈਕਸੀ ਵਾਲੇ ਆ ਜੀ, ਆ ਆ ਜੀ, ਉਹ ਆ ਜੀ। ਇਤਨਾ ਝੂਠ ਬੋਲਦੇ ਆ ਕਿ ਇਤਨਾ ਝੂਠ ਬੋਲਦੇ ਹੈਗੇ ਆ ਕਿ ਮੈਨੂੰ ਜੇ ਤੁਸੀਂ ਮਿਹਰਬਾਨੀ ਕਰੋ, ਉਹਨਾਂ ਨੂੰ ਨਾਲ ਬਿਠਾ ਲਓ, ਮੈਂ ਫੈਕਟਸ ਐਂਡ ਫਿਗਰਸ ਨਾਲ ਲੈ ਕੇ ਬੈਠਾਂਗਾ। ਮੈਂ ਉਹਨਾਂ ਨੂੰ ਪੁੱਛਾਂਗਾ ਕਿ ਦੱਸੋ ਭਾਈ ਸਾਹਿਬ, ਕਿਹੜਾ ਆਪਣਾ ਇਹਦੇ ਵਿੱਚੋਂ ਤੁਸੀਂ ਜੈਨੂਇਨ ਗੱਲ ਕੀ ਕਰ ਰਹੇ ਹੋ? ਸਾਰਾ ਹੀ ਝੂਠੀ ਝੂਠੀਆਂ ਗੱਲਾਂ ਕਰ ਰਹੇ ਆ, ਰੋਂਗ ਨੈਰੇਟਿਵ ਸਿਰਜ ਰਹੇ ਆ। ਜਿਵੇਂ ਰਾਹੁਲ ਗਾਂਧੀ ਨੇ, ਕਾਂਗਰਸ ਨੇ ਰੋਂਗ ਨੈਰੇਟਿਵ ਇਲੈਕਸ਼ਨ ਤੋਂ ਪਹਿਲਾਂ ਸਿਰਜਿਆ ਸੀਗਾ ਕਿ ਜੀ ਆਰਕਸ਼ਣ ਖਤਰੇ 'ਚ ਹੈ, ਕਿ ਜੀ ਆਪਣਾ ਜਿਹੜਾ ਸੰਵਿਧਾਨ ਖਤਰੇ 'ਚ ਹੈ।
ਤਿੰਨ ਸੌ ਤਿੰਨ ਸੀਟਾਂ ਤੋਂ ਭਾਰਤੀ ਜਨਤਾ ਪਾਰਟੀ ਦੋ ਸੌ ਚਾਲੀ ਸੀਟਾਂ ਤੇ ਆ ਗਈ, ਸਰਕਾਰ ਬਣ ਗਈ, ਲੇਕਿਨ ਕਿਹੜੇ ਖਤਰਾ ਕਿਹੜਾ ਖਤਰਾ ਸੀਗਾ ਉਹ? ਹੁਣ ਕਹਿੰਦੇ ਵੋਟ ਚੋਰੀ ਦਾ ਖਤਰਾ ਹੈਗਾ। ਵੋਟਾਂ ਚੋਰੀ ਕਿਹੜੀਆਂ ਹੈਗੀਆਂ? ਹੁਣ ਜਿਹੜੀਆਂ ਗੱਲਾਂ ਇਹ ਕਰ ਰਹੇ ਹੈਗੇ ਆ ਕਿ ਜੀ ਸਾਡੇ ਜਿਹੜੇ ਕੈਂਪ ਹੈ, ਅਸੀਂ ਡਾਟਾ ਚੋਰੀ ਕਰ ਲੈਣਾ ਹੈਗਾ। ਆ ਤੁਹਾਡੇ ਜ਼ਿਲ੍ਹੇ ਦਾ ਕੋਈ ਆਪਾਂ ਐਮਐਲਏ ਆ, ਕੋਈ ਚੱਢਾ, ਪਤਾ ਨਹੀਂ ਕੀ ਨਾਂ ਆ, ਇਹ ਆਪਣੇ ਕੈਂਪ ਲਾ ਰਿਹਾ ਹੈਗਾ। ਜੇ ਇਹ ਚੱਢਾ ਕੈਂਪ ਲਾਵੇ ਤਾਂ ਸਹੀ ਹੈ, ਤੇ ਜੇ ਭਾਰਤੀ ਜਨਤਾ ਪਾਰਟੀ ਉਹੀ ਸਹੂਲਤ ਗਰੀਬ ਆਦਮੀ ਨੂੰ ਦੇਣਾ ਚਾਹੇ ਤਾਂ ਉਹ ਗਲਤ ਹੈ। ਇਹ ਕਿੱਥੇ ਦਾ ਇਨਸਾਫ ਹੈ?
ਇਸ ਤਰ੍ਹਾਂ ਸਰ ਨੇ ਕਿਹਾ, ਬਿਲਕੁਲ ਠੀਕ ਗੱਲ ਹੈ। ਮੈਂ ਮੁਬਾਰਕ ਦੇਣਾ ਚਾਹੁੰਦਾ ਰੋਪੜ ਦੇ ਤਿੰਨੋਂ ਐਮਐਲਏਆਂ ਨੂੰ, ਕਿਉਂਕਿ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਮੈਂ ਇੱਕ ਪ੍ਰੈਸ ਕਾਨਫਰੰਸ ਅਸੀਂ ਦੇਖੀ ਸੀਗੀ ਬਈ ਆਪਣੇ ਆਪ ਨੂੰ ਜਿਹੜਾ ਹੈਗਾ ਆ ਇਹ ਪ੍ਰੂਵ ਕਰਨ ਲਈ, ਕਿਉਂਕਿ ਸੰਗਠਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਬਿਲਕੁਲ ਠੀਕ ਗੱਲ ਹੈ, ਜਦੋਂ ਪਾਰਟੀ ਇੱਕ ਵਿਪ ਬਣਾਉਂਦੀ ਹੈ ਜਾਂ ਫਰੇਮਵਰਕ ਬਣਾਉਂਦੀ ਹੈ ਤਾਂ ਫਿਰ ਉਹਦੇ ਵਿੱਚ ਕੰਮ ਓਬੀਡੀਐਂਟ ਬੰਦੇ ਜਿਹੜੇ ਕੰਮ ਕਰਦੇ ਨੇ। ਮੇਰੇ ਹਿਸਾਬ ਨਾਲ ਰੋਪੜ ਜ਼ਿਲ੍ਹਾ ਔਰ ਤਿੰਨੋਂ ਐਮਐਲਏ ਨੂੰ ਮੈਂ ਤੁਹਾਡੇ ਜ਼ਰੀਏ ਮੁਬਾਰਕ ਦੇਣਾ ਚਾਹੁੰਦਾ ਬਈ ਜਿਹੜੇ ਉਹਨਾਂ ਦੇ ਪਾਰਟੀ ਦੇ ਸੁਪਰੀਮੋ ਹੈ, ਉਹਨਾਂ ਨੇ ਜਿਹੜੀ ਇਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ, ਸਾਮ ਦਾਮ ਦੰਡ ਭੇਦ ਝੂਠ ਸੱਚ ਜਿਹੜਾ ਹੈ ਮਾਰ ਕੇ ਲੋਕਾਂ ਦਾ ਜਿਸ ਮਰਜ਼ੀ ਲੈਵਲ ਤੱਕ ਲੈ ਜਾਓ, ਉਸ ਲੈਵਲ ਤੱਕ ਜਿਹੜੀਆਂ ਇਹਨਾਂ ਨੂੰ ਇੰਸਟਰਕਸ਼ਨ ਮਿਲੀਆਂ, ਮੇਰੇ ਖਿਆਲ ਨਾਲ ਰੋਪੜ ਜ਼ਿਲ੍ਹੇ ਦੇ ਤਿੰਨੋਂ ਐਮਐਲਏ ਨੇ ਇੱਕੋ ਟੇਬਲ ਤੇ ਬੈਠ ਕੇ ਬਾਖੂਬੀ ਨਿਭਾਈਆਂ। ਕਿੱਥੋਂ ਨਿਭਾਈਆਂ? ਉਹ ਪ੍ਰੈਸ ਕਾਨਫਰੰਸ ਕੱਲ ਗੱਲ ਕਰ ਰਹੇ ਸੀਗੇ, ਜਿਸ ਤਰ੍ਹਾਂ ਸਾਹਿਬ ਨੇ ਵੀ ਦੱਸਿਆ ਬਈ ਇਹ ਕਾਰਡ ਦੀ ਗੱਲਾਂ ਕਰਦੇ ਸੀਗੇ। ਇਹ ਗੱਲ ਇਹ ਹੈ ਵੀ ਇਹਨਾਂ ਦਾ ਹੁਣ ਸਿਸਟਮ ਇਹ ਹੋ ਚੁੱਕਾ ਹੈ ਕਿ ਜਦੋਂ ਨਿਆਣਾ ਉਹ ਜਦੋਂ ਕੋਈ ਰੋਂਦੂ ਨਿਆਣਾ ਹੁੰਦਾ ਨਾ ਤੇ ਉਹਦਾ ਹੱਥ ਨਾ ਪਵੇ, ਫਿਰ ਉਹ ਰੋਣ ਪਿੱਟਣ ਪੈ ਜਾਂਦਾ। ਕੈਂਪ ਦੀ ਸਰ ਨੇ ਗੱਲ ਕੀਤੀ ਹੈ, ਆਹ ਸਟੇਟਮੈਂਟ ਸਾਡੇ ਪ੍ਰਹਲਾਦ ਜੋਸ਼ੀ ਜੀ ਜਿਹੜੇ ਮਿਨਿਸਟਰ ਨੇ, ਉਹਨਾਂ ਨੇ ਇਹਦੀ ਡਾਇਰੈਕਸ਼ਨ ਇੱਕ ਦਿੱਤੀ ਹੈ, ਜਿਸ ਕਾਰਡਾਂ ਬਾਰੇ ਕੱਲ ਬਹੁਤ ਚਿੰਤਿਤ ਹੋ ਕੇ ਚਿੰਤਾ ਦਿਖਾ ਰਹੇ ਸੀਗੇ ਕਿ ਅਸੀਂ ਤਾਂ ਬਹੁਤ ਚਿੰਤਿਤ ਹਾਂ, ਅਸੀਂ ਇੱਕ ਇੱਕ ਕਾਰਡ ਲਈ ਲੜਾਂਗੇ, ਸੱਚਾਂਗੇ। ਆਹ ਇਹਦੀ ਕਾਪੀ ਇੱਕ ਜਿਹੜੀ ਪ੍ਰਹਲਾਦ ਜੋਸ਼ੀ ਨੇ ਦਿੱਤਾ ਹੈ, ਇਹਦੀ ਕਾਪੀ ਅਸੀਂ ਤੁਹਾਨੂੰ ਦੇ ਦੇਣੀ ਹੈਗੀ ਹੈ, ਜਿਹਦੇ ਵਿੱਚ ਸੁਪਰੀਮ ਕੋਰਟ ਦੀ ਕੀ ਹਦਾਇਤਾਂ ਹੈ, ਕਿਸ ਤਰ੍ਹਾਂ ਡਾਇਰੈਕਸ਼ਨ ਆ। ਅਲਟੀਮੇਟਲੀ ਤੁਸੀਂ ਇਹ ਦੇਖ ਕੇ ਹੈਰਾਨ ਹੋ ਜਾਓਗੇ ਕਿ ਰੱਖਣਾ ਕੱਟਣਾ ਇਹ ਸਾਰਾ ਪੰਜਾਬ ਸਟੇਟ ਦੇ ਹੱਕ ਦੇ ਹੱਥ ਦੇ ਵਿੱਚ। It is in the hands of the state government of Punjab. Centre has nothing to do with it. ਚਲੋ ਮੈਂ ਇੱਕ ਗੱਲ ਤਾਂ ਮੰਨਦਾ ਵੀ ਇਸ ਗੱਲ ਦੀ ਖੁਸ਼ੀ ਹੈ, ਹੁਣ ਇਹ ਤਾਂ ਇਹਨਾਂ ਨੇ ਮੁਬਾਰਕ ਹੈ ਬਈ ਘੱਟੋ ਘੱਟ ਇਸ ਬਹਾਨੇ ਸਹੀ ਇਹਨਾਂ ਦੇ ਮਨ ਦੇ ਅੰਦਰੋਂ ਜਾਂ ਢਿੱਡ ਚੋਂ ਸੱਚ ਤਾਂ ਨਿਕਲਿਆ। ਇਹ ਮੰਨੇ ਤਾਂ ਸਹੀ ਬਈ ਜੇ ਗਰੀਬਾਂ ਨੂੰ ਰਾਸ਼ਨ ਮਿਲਦਾ ਹੈ ਤੇ ਉਹ ਰਾਸ਼ਨ ਜਿਹੜਾ ਸੈਂਟਰ ਸਰਕਾਰ ਦਾ ਨਹੀਂ। ਇਹ ਸਾਡਾ ਵਿਧਾਨ ਸਭਾ ਦਾ ਜਿਹੜਾ ਸਕੈਮ ਸੀਗਾ ਉਹਦੇ ਬਾਰੇ
ਉਹ ਮੈਂ ਤੁਹਾਡੇ ਨਾਲ ਜਿਹੜਾ ਹੈ ਸਾਂਝੇ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਸਿਧਾਰਥ ਠਾਕੁਰ, ਇਹ ਸਨ ਆਫ ਬੀਸੀ ਠਾਕੁਰ ਹੈ। ਇਹ ਅਸਿਸਟੈਂਟ ਇਨਫੋਰਮੇਸ਼ਨ ਆਫੀਸਰ ਇਹਨਾਂ ਨੂੰ ਭਰਤੀ ਕੀਤਾ ਗਿਆ। ਇਹ ਸਾਹਿਬਜ਼ਾਦਾ ਬੇਟੇ ਨੇ ਬੀਸੀ ਠਾਕੁਰ ਦੇ, ਐਕਸ ਬਿਊਰੋਕਰੇਟ ਹੈ, ਰਾਣਾ ਕੰਵਰਪਾਲ ਸਿੰਘ ਦੇ ਸਭ ਤੋਂ ਸਪੀਕਰ ਦੇ ਸਭ ਤੋਂ ਨਜ਼ਦੀਕੀ ਦੋਸਤ ਹੈ।
ਆ ਨਾਮ ਸੁਣ ਲਿਓ ਜੀ।
ਨੰਬਰ ਚਾਰ ਮਨਜਿੰਦਰ ਸਿੰਘ ਹੈ, ਸਨ ਆਫ ਰਾਮ ਸਿੰਘ ਹੈ, ਸੰਗਰੂਰ ਦੇ ਨਿਵਾਸੀ ਨੇ। ਇਹ ਜਨਾਬ ਭਤੀਜੇ ਨੇ ਸੁਖਜੀਤ ਸਿੰਘ ਧੀਮਾਨ, ਕਾਂਗਰਸ ਐਮਐਲਏ ਦੇ।
ਕਾਂਗਰਸ ਦੇ ਲੀਡਰਾਂ ਦਾ ਔਰ ਸਾਬਕਾ ਸਪੀਕਰ ਸਾਹਿਬ ਦਾ ਸ਼ਰੇਆਮ ਨਾਮ ਲਿਆ ਜਾ ਰਿਹਾ ਔਰ ਇਹ ਕਿਹਾ ਜਾ ਰਿਹਾ ਹੈ ਕਿ ਭਰਤੀ ਘੋਟਾਲਾ ਜਿਹੜਾ ਕੀਤਾ ਗਿਆ। ਜੇ ਤੁਸੀਂ ਰੋਪੜ ਦੇ ਗਰੀਬ ਬੱਚਿਆਂ ਦਾ ਮਸੀਹਾ ਬਣਨਾ ਹੈ ਨਾ, ਤਾਂ ਤੁਸੀਂ ਉਹ ਨੌਕਰੀ ਇੱਥੇ ਦੇ ਲੋਕਲ ਲੋੜਵੰਦ ਲੋਕਾਂ ਨੂੰ ਲੈ ਕੇ ਦਿਓ। ਤੁਸੀਂ ਦੱਸੋ, ਇਹ ਤੁਹਾਡੀ ਸਟੇਟਮੈਂਟ ਹੈ, ਅੱਜ ਪੌਣੇ ਚਾਰ ਸਾਲ ਹੋ ਚੁੱਕੇ ਆ।
ਇਹ ਕਿਸੇ ਰਿਸ਼ਤੇਦਾਰ ਦੇ।
ਆਹ ਦੇਖੋ ਜਿਹੜਾ ਹੈਗਾ ਆ।
ਉਸ ਤੋਂ ਬਾਅਦ ਨੰਬਰ ਅੱਠ ਪ੍ਰਵੀਨ, ਬਾਕੀ ਵੀ ਜਿਹੜੇ ਵਿੱਚ ਵਿੱਚ ਉਹ ਵੀ ਸਭ ਦੇ ਰਿਸ਼ਤੇਦਾਰ ਹੈ। ਪ੍ਰਵੀਨ ਕੁਮਾਰ ਸਨ ਆਫ ਪ੍ਰੇਮਚੰਦ, ਇਹ ਭਤੀਜੇ ਨੇ ਜੋਗਿੰਦਰ ਸਿੰਘ, ਐਕਸ ਐਮਐਲਏ ਹੁੰਦੇ ਸੀ ਕਾਂਗਰਸ ਤੋਂ ਉਹਨਾਂ ਦੇ। ਗੌਰਵ ਰਾਣਾ ਸਨ ਆਫ ਪ੍ਰੇਮਚੰਦ, ਵਿਲੇਜ ਝਾਂਡੀਆਂ, ਤਹਿਸੀਲ ਜਿਹੜੇ ਹੈ ਰੋਪੜ। ਇਹ ਰੋਪੜ ਵਿਧਾਨ ਸਭਾ ਦੇ ਇੱਕੋ ਘਰ ਦੇ ਦੋ ਭਾਈ, ਰੋਪੜ ਵਿਧਾਨ ਸਭਾ ਦੇ ਇੱਕੋ ਘਰ ਦੇ ਦੋ ਭਾਈ ਸੌਰਵ ਰਾਣਾ ਤੇ ਗੌਰਵ ਰਾਣਾ, ਰਾਣਾ ਕੇਪੀ ਦੇ ਰਿਸ਼ਤੇਦਾਰ ਹੈ। ਇਹਨਾਂ ਨੂੰ ਵਿਧਾਨ ਸਭਾ 'ਚ ਭਰਤੀ ਕੀਤਾ।
ਲਓ ਜੀ, ਬਸ ਠੀਕ ਹੈ।
ਇਸ ਤੋਂ ਇਲਾਵਾ
ਹੁਣ ਤੁਸੀਂ ਇਹ ਦੱਸੋ ਬਈ ਤੁਸੀਂ ਇਹਦੀ ਕੀ ਜਸਟੀਫਿਕੇਸ਼ਨ ਦਵੋਗੇ? ਇਹ ਵੀ ਖਾ ਗਏ। ਇਹਦਾ ਤੁਸੀਂ ਇਹਦਾ ਦੱਸੋ ਜਵਾਬ। ਮਾਈਨਿੰਗ ਤੁਸੀਂ ਨਹੀਂ ਰੋਕ ਪਾਏ ਹੈ। ਘਪਲਾ ਜਿਹੜਾ ਸਾਡੇ ਸਭ ਤੋਂ ਵੱਡਾ ਪੰਜਾਬ ਦਾ ਵਿਧਾਨ ਸਭਾ ਦਾ ਇੱਕ ਬੱਚਾ ਰੋ ਰਿਹਾ ਤੁਹਾਡੇ ਸਾਹਮਣੇ, ਉਹਦਾ ਤੁਸੀਂ ਜਵਾਬ ਨਹੀਂ ਦੇ ਪਾਏ। ਤੁਸੀਂ ਮਸੀਹਾ ਕਿਵੇਂ ਬਣ ਗਏ? ਅਗਲਾ ਮਸਲਾ ਦਿਖਾਓ ਜੀ ਇਹਨਾਂ ਦਾ, ਬੈਂਸ ਸਾਹਿਬ ਦਾ ਜੀ। ਨਹੀਂ ਨਹੀਂ, ਆਹੀ ਦਿਖਾਓ ਜੀ। ਦੂਸਰਾ, ਇਹ ਰੌਲਾ ਪਾਉਂਦੇ ਸੀਗੇ ਇਲੈਕਸ਼ਨ ਦੇ ਟਾਈਮ ਦੇ ਵਿੱਚ ਕਿ ਪੀਸੀਏਐਲ ਪੀਏਸੀਐਲ ਪੀਏਸੀਐਲ ਦਾ ਇਸ਼ੂ ਜਿਹੜਾ ਆ, ਡਿਸਇਨਵੈਸਟਮੈਂਟ ਵਿੱਚ ਘਪਲਾ ਹੋਇਆ, ਐਲੀਗੇਸ਼ਨ ਲਾਏ ਇਹਨਾਂ ਨੇ ਜੀ। ਇਹਨਾਂ ਦੀ ਸਟੇਟਮੈਂਟਾਂ ਦੀ ਕਾਪੀ ਮੈਂ ਤੁਹਾਨੂੰ ਦੱਸੂਗਾ। ਆ ਦੱਸੋ ਜੀ, ਇਹ ਜਿਹੜੀਆਂ ਤੁਸੀਂ ਐਲੀਗੇਸ਼ਨ ਲਾਏ ਸੀ ਪੀਏਸੀਐਲ ਡਿਸਇਨਵੈਸਟਮੈਂਟ ਇਨ ਨੰਗਲ, ਕੀ ਇਹ ਸੱਚ ਹੈ ਜਾਂ ਝੂਠ ਹੈ? ਲਓ ਜੀ, ਇਹਦਾ ਦੱਸੋ ਜੀ। Punjab cabinet decides to disinvest in P C L, takes stakes in P C L। ਆ ਲਓ, ਆ ਤੁਸੀਂ ਇਹ ਤੁਹਾਡਾ ਹੀ ਦਿੱਤਾ ਸਕੈਮ ਹੈ ਲੋਕਾਂ 'ਚ, ਜਿਹਦੇ ਕਾਰਨ ਤੁਸੀਂ ਐਮਐਲਏ ਤੇ ਮਿਨਿਸਟਰ ਬਣੇ। ਦੋ ਸਰ ਪਿਛਲੇ ਛੇ ਮਹੀਨਿਆਂ 'ਚ ਐਕਸੀਡੈਂਟ ਹੋ ਚੁੱਕੇ ਆ, ਡੈਥਸ ਹੋ ਚੁੱਕੀ ਆ, ਫੇਟਲ ਐਕਸੀਡੈਂਟਸ ਹੋਏ ਆ ਦੋਨੋਂ। ਆ ਪਿੱਛੇ ਧਰਨਾ ਵੀ ਦੇਖਿਆ ਤੁਸੀਂ, ਦੇਖਿਆ ਹੋਣਾ ਬਜਰੂੜ ਦੇ ਵਿੱਚ ਜਿਹੜਾ ਲੱਗਾ ਜੀ। ਸੋ ਦੋ ਜਿਹੜੇ ਹੈਗੇ ਐਕਸੀਡੈਂਟਸ ਇਹਨਾਂ ਟਿੱਪਰਾਂ ਦੇ ਨਾਲ ਹੋ ਚੁੱਕੇ ਆ। People have died. How they are moving without this thing, without numbers? ਇਹ ਆਮ ਸਿਵਿਲੀਅਨ ਨੋਟਿਸ ਕਰ ਸਕਦਾ ਹੈ ਤੇ ਤੁਹਾਡੀ ਐਡਮਿਨਿਸਟ੍ਰੇਸ਼ਨ ਕਿਉਂ ਨਹੀਂ ਇਹਨੂੰ ਨੋਟਿਸ ਕਰ ਰਹੀ? Who is behind this? ਸੋ ਕਹਿਣ ਦਾ ਭਾਵ ਹੈ ਜੀ, ਇਹ ਜਿਹੜੀਆਂ ਸੱਚਾਈਆਂ ਅਸੀਂ ਤੁਹਾਨੂੰ ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਏ ਆ, ਇਹ ਸਿਰਫ ਇੱਕੋ ਗੱਲ ਹੈ ਵੀ ਝੂਠ ਦਾ ਪੁਲੰਦਾ ਬੁਣਨ ਦੇ ਲਈ ਇੱਕ ਰੋਂਡੀ ਤੋਂ ਹਟਦੇ ਆ, ਜਦੋਂ ਉਹਦਾ ਜਵਾਬ ਨਹੀਂ ਆਉਂਦਾ ਦੂਜੀ ਰੋਂਡੀ ਪਿੱਟਣ ਲੱਗ ਪੈਂਦੇ ਆ, ਜਦੋਂ ਉਹਦਾ ਜਵਾਬ ਨਹੀਂ ਆਉਂਦਾ ਤੇ ਫਿਰ ਜਿਹੜਾ ਹੈਗਾ ਆ ਲੋਕਾਂ ਨੂੰ ਭਰਮਾਉਣ ਦੀ ਗੱਲ ਕਰਦੇ ਆ। ਮੈਂ ਇਹ ਪੁੱਛਣਾ ਚਾਹੁੰਦਾ ਹੈਗਾ ਆ ਵੀ ਜਿਹੜੇ ਕੱਲ ਮਸੀਹਾ ਬਣ ਰਹੇ ਸੀਗੇ ਬਈ ਖਾਸ ਕਰਕੇ ਰੋਪੜ ਦੇ ਖਾਸ ਕਰਕੇ ਰੋਪੜ ਦੇ ਲੋਕ ਜਿਹੜੇ ਆ ਟੈਕਸੀ ਦਾ ਕੰਮ ਕਰਦੇ ਆ, ਆਹ ਕੁਝ ਫੋਟੋਆਂ ਹੈ ਜੀ।
ਇਹ ਟੈਕਸੀ ਦੇ ਮੇਰੇ ਭਰਾ ਜਿਹੜੇ ਯੂਨੀਅਨ ਦੇ ਕੰਮ ਕਰਦੇ ਨੇ, ਉਹਨਾਂ ਦੇ ਮਸਲੇ ਲੈ ਕੇ ਨਿਤਿਨ ਗਡਕਰੀ ਜੀ ਨੂੰ ਮਿਲਿਆ ਮੈਂ। ਆਹ ਵਫਦ ਹੈ ਉਹਨਾਂ ਦਾ ਨਾਲ ਟੈਕਸੀ ਦਾ, ਆਹ ਉਹਨਾਂ ਦੇ ਇਸ਼ੂਜ਼ ਨੇ। ਆ ਮੈਡਮ ਐਮਪੀ ਸ਼ੇਖਾਵਤ ਜੀ ਹੈ ਜੀ ਨਾਲ ਸਾਡੇ, ਜਿਹੜੇ ਉੱਥੇ ਗਏ ਹੈ, ਠੀਕ ਹੈ ਨਾ ਜੀ। ਆ ਐਮਪੀ ਸ਼ੇਖਾਵਤ ਜੀ ਨੇ। ਆਹ ਰੀਸੈਂਟ ਆਹ ਜਨਰਲ ਵੀਕੇ ਸਿੰਘ ਸੀ ਜੀ, ਜਿਹੜੇ ਪਹਿਲੇ ਸਾਡੇ Road and Surface and Transport Minister. ਆਹ ਦੇਖੋ ਜੀ, ਇਹ ਟੈਕਸੀ ਯੂਨੀਅਨ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆ ਰੀਸੈਂਟਲੀ ਰੂਪਨਗਰ ਟੈਕਸੀ ਆਪਰੇਟਰ ਨੇ ਦਿੱਲੀ ਦੇ ਮੇਅਰ ਨਾਲ ਨਾਲ ਕੀ ਮੁਲਾਕਾਤ ਕੀਤੀ, ਅਜੇਵੀਰ ਸਿੰਘ ਲਾਲਪੁਰਾ ਦੀ ਅਗਵਾਈ ਹੇਠ ਅਗਵਾਈ ਹੇਠ ਉੱਠੀਆਂ ਸਮੱਸਿਆਵਾਂ। ਆਹ ਰੀਸੈਂਟ ਹੈ ਜੀ ਤੇਈ ਮਈ ਦੀ, ਜਦੋਂ ਉੱਥੇ ਜਿਹੜੇ ਟੈਕਸੀ ਦੇ ਜਿੰਨੇ ਮੇਰੇ ਭਰਾ ਨੇ ਸਾਡੇ ਇਲਾਕੇ ਦੇ ਵਿੱਚੋਂ ਕੰਮ ਕਰਦੇ, ਅਸੀਂ ਉਹਨਾਂ ਨੂੰ ਜਾ ਕੇ ਮੇਅਰਾਂ ਨੂੰ ਮੇਅਰ ਸਾਹਿਬ ਨੂੰ ਮਿਲੇ। ਟੈਕਸੀ ਦਾ ਤੁਸੀਂ ਨਾਮ ਲਿੱਤਾ ਹੈ, ਮੈਂ ਚੈਲੰਜ ਕਰਦਾ ਤਿੰਨੋਂ ਐਮਐਲਏ ਨੂੰ, ਤੁਹਾਡੀ ਗਿਆਰਾਂ ਸਾਲ ਸਰਕਾਰ ਰਹੀ ਹੈ, ਸਾਡਾ ਸਾਢੇ ਤਿੰਨ ਹਜ਼ਾਰ ਤੋਂ ਉੱਤੇ ਰੂਪਨਗਰ ਡਿਸਟ੍ਰਿਕਟ ਦੇ ਲੋਕ ਉੱਥੇ ਕੰਮ ਕਰਦੇ ਨੇ, ਲਿਆਓ ਇੱਕ ਵੀ ਚਿੱਠੀ ਦਿਖਾਓ, ਇੱਕ ਵੀ ਉਹਨਾਂ ਦਾ ਕੇਸ ਦਿਖਾਓ ਜਿਹੜਾ ਤੁਸੀਂ ਜਾ ਕੇ ਉੱਥੇ ਰਿਪਰੈਜ਼ੈਂਟ ਕੀਤਾ ਹੋਵੇ ਉਸ ਟਾਈਮ ਤੇ ਜਦੋਂ ਤੁਹਾਡੀ ਸਰਕਾਰ ਦਿੱਲੀ 'ਚ ਸੀ। ਦੱਸੋ ਕੋਈ ਤੁਸੀਂ ਸੈਂਟਰ ਦੇ ਨਾਲ ਲਿਖਿਆ ਹੋਵੇ। ਆ ਮੈਂ ਤੁਹਾਨੂੰ ਇਸ਼ੂਜ਼ ਦਿੱਤੇ ਨੇ, ਇਹ ਕੱਲ ਟੈਕਸੀ ਆਪਰੇਟਰਾਂ ਦੀ ਗੱਲ ਕਰਦੇ, ਇਹਨਾਂ ਤਿੰਨਾਂ ਲੀਡਰਾਂ ਨੂੰ ਪੁੱਛ ਕੇ ਦੇਖ ਲਓ ਵੀ ਦੱਸੋ ਕੀ ਕੀ ਇਸ਼ੂਜ਼ ਹੈ ਇਹਨਾਂ ਟੈਕਸੀ ਵਾਲਿਆਂ ਦੇ, ਸਾਡੇ ਭਰਾਵਾਂ ਦੇ। ਪੁੱਛੋ ਇਹਨਾਂ ਨੂੰ, ਪੁੱਛੋ ਕਿੱਥੇ ਸੀ ਜਦੋਂ ਦਸ ਸਾਲ ਤੋਂ ਅੱਠ ਸਾਲ ਕਰ ਦਿੱਤੀ ਗਈ ਗੱਡੀ ਦੀ ਲਾਈਫ ਸਪੈਨ, ਤੇ ਕਿਹਨੇ ਅੱਠ ਸਾਲ ਤੋਂ ਦਸ ਸਾਲ ਦੁਬਾਰਾ ਕਰਾਇਆ? ਇਹ ਕਿੱਥੇ ਨੇ ਜਦੋਂ ਇਹਨਾਂ ਦੀ ਸਰਕਾਰ ਦੇ ਵਿੱਚ ਲੋਕ ਉੱਥੇ ਰੌਲਾ ਪਾਉਂਦੇ ਸੀਗੇ ਕਿ ਜਿਹੜਾ ਪੈਨਿਕ ਬਟਨ ਹੈ ਉਹਦੀ ਸਾਡੇ ਤੋਂ ਫੀਸ ਲਿੱਤੀ ਜਾਂਦੀ ਹੈ ਪਰ ਪੈਨਿਕ ਬਟਨ ਨਹੀਂ ਚੱਲ ਰਿਹਾ? ਦੱਸੋ ਤਿੰਨਾਂ ਜਿਹੜੇ ਵਿਧਾਇਕ ਕੱਲ ਬੈਠੇ ਸੀ, ਕੀ ਉਹਨਾਂ ਨੇ ਵਿੱਚੋਂ ਇੱਕ ਵੀ ਵਿਧਾਇਕ ਨੇ ਕਿਸੇ ਨੇ ਕਦੀ ਇਸ ਕੇਸ ਨੂੰ ਪਰਸਿਊ ਕੀਤਾ ਜਦੋਂ ਉਹਨਾਂ ਦੀ ਸਰਕਾਰ ਸੀ? ਨਹੀਂ ਕੀਤਾ।
ਨੇ ਜਿਹੜੀ ਕਰਤੂਤ ਕਰ ਰਹੀ ਹੈ, ਮੈਂ ਇਹਨੂੰ ਕਰਤੂਤ ਕਵਾਂਗਾ, ਇਸ ਕਰਤੂਤ ਨੇ ਇਹਨਾਂ ਨੂੰ ਸਿੰਗਲ ਡਿਜਿਟ ਤੇ ਲੈ ਆਣਾ। ਜੇ ਕੋਈ ਸੀਟ ਆਈ ਤਾਂ ਸਿੰਗਲ ਡਿਜਿਟ ਤੇ, ਦਸ ਸੀਟਾਂ ਨਹੀਂ ਲੈ ਸਕਦੇ। ਤੇ ਇਹ ਆਉਣ ਵਾਲੀ ਸੱਤਾ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਭੁਗਤਣਗੇ ਲੋਕੀ। ਜਦੋਂ ਅਸੀਂ ਪਿੰਡਾਂ ਜਾਂਦੇ ਆ, ਸਭ ਤੋਂ ਵੱਡਾ ਸੀਗਾ ਫੈਕਟਰ, ਕਹਿੰਦੇ ਜੀ ਕਿਸਾਨ ਨਹੀਂ ਵੜਨ ਦਿੰਦੇ। ਅੱਜ ਅਸੀਂ ਜਾਂਦੇ, ਤੁਸੀਂ ਸਾਨੂੰ ਹੁਣ ਨਾਲ ਚਲੇ ਚੱਲੋ ਮੀਡੀਆ ਵਾਲੇ, ਕਿਸਾਨ ਜੱਫੀਆਂ ਪਾਉਂਦੇ ਆ, ਸਾਨੂੰ ਲੰਗਰ ਖਿਲਾਉਂਦੇ ਆ, ਸਰੋਪੇ ਪਾਉਂਦੇ ਆ, ਚਾਹ ਪਿਲਾਉਂਦੇ ਆ, ਪਰਿਵਾਰ ਦੇ ਨਾਲ ਫੋਟੋਆਂ ਕਰਾਉਂਦੇ ਹੈਗੇ ਆ। ਅਸੀਂ ਐਵੇਂ ਪੰਜਾਬੀਆਂ ਨੂੰ ਮਾੜੇ ਕਹੀ ਜਾਈਏ, ਕਿਉਂ ਕਹੀਏ? ਹੁਣ ਜਿਹੜਾ ਇਹਨਾਂ ਨੇ ਲੋਕਾਂ ਦੇ ਢਿੱਡ ਤੇ ਲੱਤ ਮਾਰੀ ਆ, ਇਹਦੇ ਨਾਲ ਲੋਕੀ ਜਿਹਨੂੰ ਨਹੀਂ ਵੀ ਸੀ ਪਤਾ, ਕਿਉਂਕਿ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਸਿਰਫ ਵੀਹ ਹਲਕਿਆਂ ਦੇ ਵਿੱਚ ਕੈਂਪ ਲੱਗ ਰਹੇ ਸੀਗੇ। ਜਦੋਂ ਇਹ ਜਿਹੜੀ ਗੱਲਬਾਤ ਹੈ ਕਿ ਕੈਂਪ ਲਾ ਕੇ ਲੋਕਾਂ ਨੂੰ ਸਹੂਲਤ ਮਿਲ ਰਹੀ ਆ, ਇਹ ਤਾਂ ਹੁਣ ਸਾਰੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕਿਆਂ 'ਚ ਹੀ ਗੱਲ ਚਲੀ ਗਈ ਹੈ, ਪੂਰੇ ਇੰਡੀਆ ਦੇ ਵਿੱਚ ਗੱਲ ਚਲੀ ਗਈ ਹੈ ਕਿ ਆਮ ਆਦਮੀ ਪਾਰਟੀ ਕਰ ਕੀ ਰਹੀ ਹੈ। ਤੋ ਇਹ ਜਿਹੜਾ ਆਪਣਾ ਉਹਨਾਂ ਦਾ ਡਰ ਹੈ ਕਿ ਅਸੀਂ ਆਪਣਾ ਸਾਡੇ ਕੋਲੋਂ ਸੱਤਾ ਖੁੱਸ ਰਹੀ ਆ, ਇਹ ਡਰ ਜਿਹੜਾ ਹੈਗਾ ਆ, ਕਦੇ ਇਸ ਤਰ੍ਹਾਂ ਹੋਇਆ ਹੈਗਾ? ਜੇ ਤੁਸੀਂ ਉਨਤਾਲੀ ਜਗ੍ਹਾ ਸਾਡੇ ਤੇ ਛਾਪੇ ਮਾਰੇ ਆ, ਮੈਂ ਵੀ ਅੰਦਰ ਗਿਆ ਹੈਗਾ, ਮੈਨੂੰ ਵੀ ਡਿਟੇਨ ਕਰੀ ਰੱਖਿਆ, ਪਰ ਕਿਸੇ ਇੱਕ ਬੰਦੇ ਦੀ ਸ਼ਿਕਾਇਤ ਦਿਖਾ ਦਿਓ, ਕੋਈ ਇੱਕ ਐਫ ਆਈ ਆਰ ਦਿਖਾ ਦਿਓ, ਇੱਕ ਐਫ ਆਈ ਆਰ ਸਿੰਗਲ। ਤੁਸੀਂ ਮੀਡੀਆ ਵਾਲੇ ਆ, ਤੁਹਾਡੇ ਨਜ਼ਰ 'ਚ ਕੋਈ ਆਈ ਹੋਏਗੀ ਤਾਂ ਦਿਖਾ ਦਿਓ।
ਕਦੇ ਲੈ ਲਿਓ ਕਿਸੇ ਡ- ਥਾਣੇਦਾਰ ਤੋਂ, ਕਿਸੇ ਐਸਐਸਪੀ ਤੋਂ, ਮੈਨੂੰ ਲ- ਲਿਆ ਕੇ ਮੈਨੂੰ ਵੀ ਤਾਂ ਪਤਾ ਲੱਗੇ। ਜਮਾ ਹੀ ਧੱਕਾ ਯਾਰ, ਇਦਾਂ ਕਿੱਦਾਂ ਹੋ ਜਾਂਦੀ ਹੈ? ਅਸੀਂ ਤਾਂ ਕਹਿੰਦੇ ਹਾਂ ਕਿ ਕਾਂਗਰਸ ਵਾਲੇ ਵੀ ਜਾਣ, ਅਕਾਲੀ ਵੀ ਜਾਣ, ਆਮ ਆਦਮੀ ਪਾਰਟੀ ਦੀ ਡਿਊਟੀ ਬਣਦੀ ਹੈ, ਇਹ ਵੀ ਜਾਣ, ਸਾਰੇ ਕੰਮ ਕਰੋ, ਲੋਕਾਂ ਦਾ ਭਲਾ ਹੋਣਾ ਚਾਹੀਦਾ ਯਾਰ। ਪੋਲੀਟੀਕਲ ਪਾਰਟੀਆਂ ਦਾ ਮਸ- ਮਕਸਦ ਕੀ ਹੈਗਾ? ਮਕਸਦ ਇਹੀ ਹੈ ਕਿ ਲੋਕਾਂ ਦੇ ਵਿੱਚ ਜਾ ਕੇ ਵਿਚਰੋ, ਲੋਕ ਜਿਹੜੇ ਜਿਹੜਾ ਚੰਗਾ ਲੱਗੇਗਾ ਬੰਦਾ ਉਹਨੂੰ ਅ, ਚੁਣਨ। ਤੇ ਜੇ ਕੰਮ ਨਹੀਂ ਕਰਨਾ, ਡਰਾ ਧਮਕਾ ਕੇ, ਸਿਸੋਦੀਏ ਦੀ ਗੱਲ ਮੰਨ ਕੇ ਅਸੀਂ ਕੰਮ ਕਰਨੇ ਆ, ਐਦਾਂ ਤਾਂ ਭਈ ਪੰਜਾਬੀ ਨਹੀਂ ਮੰਨਦੇ ਹੁੰਦੇ। ਤੁਹਾਨੂੰ ਤਾਂ ਪਤਾ ਹੈਗਾ, ਪੰਜਾਬੀ ਜਿਹੜੀ ਨਹੀਂ ਮੰਨਦੇ ਹੈਗੇ ਕਿਸੇ ਦੀ। ਤਾਂ ਇਸ।